ਵੀ ਸਾਰੀ ਇਲੈਕਸ਼ਨ ਦੇ ਦੌਰਾਨ ਉਹਨੂੰ ਕਿਸੇ ਨੇ ਅਪਰੋਚ ਕੀਤਾ ਵੀ ਤੁਸੀਂ ਜੀ ਜਾਓ ਕੰਮ ਕਰੋ? ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਨਵੋਲਵ ਕਰਨਾ ਬਣਦਾ ਸੀ, ਤਾਂ ਘੱਟੋ ਘੱਟ ਜਿਹੜੀ ਮਤਲਬ ਕਿ ਇੱਕ ਅੱਧੀ ਸੀਟ ਆਪਾਂ ਹੋਰ ਜਿੱਤ ਸਕਦੇ ਸੀ। ਉਹਨਾਂ ਨੂੰ ਜੇ ਨਹੀਂ ਇਨਵੋਲਵ ਕੀਤਾ ਜਾਂ ਉਹਨਾਂ ਨੂੰ ਇਗਨੋਰ ਕੀਤਾ ਗਿਆ ਤਾਂ ਕੁਦਰਤੀ ਹੈ congress ਨੇ ਖਮਿਆਜਾ ਭੁਗਤਿਆ ਸੀ। ਦੇਖੋ, ਪਾਰਟੀਆਂ 'ਚ ਇੱਕ ਡਰ ਹੁੰਦਾ ਵੀ ਯਾਰ ਜੇ ਉਹ ਅੱਗੇ ਆ ਗਿਆ ਤਾਂ ਕੁਦਰਤੀ ਹੈ ਲੋਕ ਉਹਨੂੰ ਸੁਣਨਗੇ, ਲੋਕ ਉਹਦੀ ਕਦਰ ਕਰਦੇ ਨੇ ਦਿਲੋਂ। ਹੁਣ ਸਿੱਧੂ ਇੱਕ ਓਨੈਸਟ ਅਤੇ ਵਧੀਆ ਜਾਣੀ ਕ੍ਰੈਡੀਬਿਲਟੀ ਵਾਲਾ ਲੀਡਰ ਹੈ, ਇੰਟੈਲੀਜੈਂਟ ਹੈ। ਸਾਰੇ ਜਿੰਨੇ ਪੋਲੀਟੀਸ਼ਨ ਨੇ ਤੁਸੀਂ ਉਹਨਾਂ ਦੀ ਬੈਕਗਰਾਉਂਡ ਦੇਖ ਲਓ, ਕਿਸੇ ਨਾ ਕਿਸੇ 'ਤੇ ਕੋਈ ਨਾ ਕੋਈ ਦਾਗ ਹੁੰਦਾ ਵੀ ਜੀ ਪਹਿਲਾਂ ਇਹ ਕੰਮ ਕਰਦਾ ਸੀ ਫਿਰ ਇੱਧਰ ਆ ਗਿਆ ਜੀ, ਕੋਈ ਅਗਲਾ ਕਹਿੰਦਾ ਜੀ ਇਹ ਤਾਂ ਠੱਗੀਆਂ ਚੋਰੀਆਂ ਕਰਦਾ ਸੀ ਇੱਧਰ ਆ ਗਿਆ ਜੀ। ਪਰ ਫਿਰ ਵੀ ਸਿੱਧੂ ਉਹਨਾਂ ਲੀਡਰਾਂ 'ਚੋਂ, ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਇਹੋ ਜਿਹੇ ਹੁੰਦੇ ਨੇ, ਬਹੁਤ ਚੰਗੇ ਵੀ ਹੁੰਦੇ ਨੇ ਵਿੱਚ, ਜਿਵੇਂ ਡਾਕਟਰ ਧਰਮਵੀਰ ਗਾਂਧੀ ਦੀ ਆਪਾਂ ਗੱਲ ਕੀਤੀ ਹੈ, ਬੜੇ ਅੱਛੇ ਵੀ ਹੁੰਦੇ ਨੇ। ਦੂਜੇ ਪਾਸੇ ਜਿਹੜੀ ਮਤਲਬ ਕਿ ਇਹ ਇਕੱਲਾ ਲੀਡਰ ਸੀ ਜਿਹੜਾ ਆਪਦੀ ਬਚਪਨ 'ਚ ਤਿਆਰੀ ਕੀਤੀ ਕ੍ਰਿਕਟ ਦੀ, ਜਵਾਨੀ 'ਚ ਦੇਸ਼ ਲਈ ਕ੍ਰਿਕਟ ਖੇਡਿਆ ਅਤੇ ਨਾਮ ਨਾ ਖੱਟਿਆ। ਜੇ ਕ੍ਰਿਕਟ ਤੋਂ ਉਹਨੇ ਸੋਚਿਆ ਵੀ ਚਲੋ ਹੁਣ ਮੈਂ ਓਵਰੇਜ ਹੋ ਗਿਆ, ਮੈਚੁਰ ਹੋ ਗਿਆ, ਜ਼ਿਆਦਾ ਨਹੀਂ ਖੇਡ ਸਕਦਾ, ਤਾਂ ਉਹਨੇ ਕਮੈਂਟਰੀ ਕੀਤੀ ਤਾਂ ਵੱਟ ਕੱਢਵੀਂ ਕੀਤੀ। ਜੇ ਉਹ ਕਲਾਕਾਰੀ ਦੇ ਤੌਰ 'ਤੇ TV shows ਦੇ ਵਿੱਚ ਆਉਂਦੇ ਰਹੇ ਤਾਂ ਉਹਨਾਂ ਨੇ ਆਪਦਾ ਨਾਮ ਨਾ ਖੱਟਿਆ, ਧੁੰਮਾਂ ਪਾਈਆਂ, ਜਿਹੜੇ ਪ੍ਰੋਗਰਾਮ 'ਚ ਉਹ ਆਏ ਉਹ ਸਕਸੈਸਫੁਲ ਹੋਇਆ। ਇੱਕ ਵੀ ਦੱਸ ਦਿਓ ਪ੍ਰੋਗਰਾਮ ਜਿਹ 'ਚ ਸਿੱਧੂ ਨੇ ਸ਼ਮੂਲੀਅਤ ਕੀਤੀ ਹੋਵੇ ਫੇਲ ਹੋ ਗਿਆ, ਠੀਕ ਹੈ। ਉਦੋਂ ਬਾਅਦ ਜੇ ਰਾਜਨੀਤੀ ਕੀਤੀ ਤਾਂ ਵਿਰੋਧੀ ਵੀ ਇਹ ਕਹਿੰਦੇ ਨੇ ਵੀ ਠੀਕ ਹੈ, ਉਹਨਾਂ ਦੇ ਬੋਲਣ 'ਤੇ, ਉਹਨਾਂ ਦੀ ਵਾਹ ਵਾਕੀ 'ਤੇ, ਜੋ ਕੋਈ ਹੋਰ ਹੈ, ਜੋ ਮਰਜ਼ੀ ਐਲੀਗੇਸ਼ਨ ਲਾਈ ਜਾਣ, ਪਰ ਕੋਈ ਇਹ ਕਹਿੰਦਾ ਸੁਣਿਆ ਵੀ ਸਿੱਧੂ ਕਰਪਟ ਹੈ? Navjot Singh Sidhu ਇੱਕ ਇਮਾਨਦਾਰ ਬੰਦਾ ਹੈ ਜਿਹੜਾ ਪੰਜਾਬ ਲਈ ਇੱਕ ਸੋਚ ਲੈ ਕੇ ਚੱਲਿਆ ਹੋਇਆ। ਜੋ ਤੁਸੀਂ ਕੋਈ ਪੋਜ਼ੀਟਿਵ ਸੋਚ ਲੈ ਕੇ ਚੱਲਦੇ ਹੋ, ਉਹਨੂੰ ਕੰਮ ਕਰਦੇ ਹੋਏ ਐਕਸ਼ਨ ਦੇ ਵਿੱਚ ਤੁਹਾਡੇ ਕਈ ਵਾਰੀ ਥੋੜ੍ਹੀ ਮੋਟੀ ਊਚ ਨੀਵੀਂ ਹੋ ਜਾਂਦੀ ਹੈ, ਜਿਹੜਾ ਕਈ ਵਾਰੀ ਲੋਕ ਗੁੱਸਾ ਵੀ ਕਰ ਲੈਂਦੇ ਨੇ, ਹੋਰ ਵੀ ਕਰ ਲੈਂਦੇ ਨੇ, ਪਰ ਆਪਾਂ ਨੂੰ ਦੇਖਣਾ ਇਹ ਚਾਹੀਦਾ ਯਾਰ ਉਹਦਾ ਜਿਹੜਾ ਇੱਕ ਮੇਨ ਕਰੈਕਟਰ ਹੈ ਇਮਾਨਦਾਰ ਹੋਣਾ, ਅਤੇ ਉਹਦਾ ਵਰਲਡ ਫੇਮਸ ਇੱਕ ਕਲਾਕਾਰ ਹੋਣਾ, ਇੱਕ ਖਿਡਾਰੀ ਹੋਣਾ, ਇੱਕ ਪੋਲੀਟੀਸ਼ਨ ਹੋਣਾ, ਠੀਕ ਹੈ, ਤਾਂ ਉਹਦਾ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਯਾਰ ਇਹ ਵੀ ਤਾਂ ਚੀਜ਼ਾਂ ਮੈਰਿਟ ਕਰਦੀਆਂ। ਅਸੀਂ ਚੱਕ ਕੇ ਹਰ ਇੱਕ ਬੰਦੇ ਨੂੰ ਇੱਧਰ ਉੱਧਰ ਵੀ ਵੋਟਾਂ ਪਾ ਦਿੰਦੇ ਹਾਂ ਕਈ ਵਾਰੀ, ਪਰ ਇੱਕ ਇਮਾਨਦਾਰ ਬੰਦੇ ਨੂੰ ਅੱਗੇ ਲਿਆਉਣ ਦਾ ਜਿਹਦੀ ਸੋਚ ਹੈ ਯਾਰ ਮੈਂ ਪੰਜਾਬ ਲਈ ਕੁਛ ਕਰਾਂ, ਬਾਕੀ ਉਹਨੂੰ ਚਾਅ ਹੈ। ਹਾਲਾਂਕਿ ਮੈਨੂੰ ਐਂ ਦੱਸੋ, ਜੇ ਪੈਸਿਆਂ ਲਈ ਉਹਨੇ ਕੁਛ ਕਰਨਾ ਹੁੰਦਾ, ਉਹਨੂੰ ਤਾਂ 28-30 ਕਰੋੜ ਰੁਪਇਆ ਤਾਂ ਵੈਸੇ ਆਹ ਜਿਹੜੇ ਤੁਹਾਡੇ ਆਉਂਦੇ ਨੇ ਦੂਜੇ ਜਿਹੜੇ ਉਹਨੇ ਕੰਮ ਕੀਤੇ ਨੇ, ਸਾਰਾ ਕੁਛ ਕਰਦਾ ਜੀ ਉਹ।
ਸ਼ੋਅ ਵਗੈਰਾ ਲਾਉਂਦੇ ਸੀ ਜਿਹੜੇ।
ਹੁਣ ਵੀ ਤਾਂ ਉਹ ਕਮੈਂਟਰੀ ਕੀਤੀ ਆ ਮਹੀਨਾ ਡੇਢ ਮਹੀਨਾ, ਉਹਨੂੰ ਮੇਰੇ ਖਿਆਲ 'ਚ 25-30 ਲੱਖ ਰੁਪਇਆ ਰੋਜ਼ ਦਾ ਮਿਲਦਾ, ਦੱਸੋ ਕਿਹਨੂੰ ਮਿਲਦੇ ਨੇ? ਪਰ ਫਿਰ ਵੀ ਉਹ ਬੰਦਾ ਆਪਦੇ ਪਰਿਵਾਰ ਨੂੰ ਚਲਾਉਣ ਵਾਸਤੇ ਆ ਮਿਹਨਤ ਕਰ ਸਕਦਾ, ਆਪਦਾ ਰੁਜ਼ਗਾਰ ਚਲਾਉਣ ਵਾਸਤੇ ਆਪਦਾ ਪ੍ਰੋਫੈਸ਼ਨ ਹੈ ਜਿਹੜਾ ਉਹਦਾ, ਉਹਦੇ ਵਿੱਚ ਐਂਟਰ ਕਰ ਸਕਦਾ, ਕੁਛ ਵੀ ਕਰ ਸਕਦਾ, ਪਰ ਕਰਪਸ਼ਨ ਤਾਂ ਨਹੀਂ ਕੀਤੀ ਉਹਨੇ ਪੰਜਾਬ 'ਚ। ਅਤੇ ਸਭ ਤੋਂ ਵੱਡਾ ਇਸ ਵੇਲੇ ਇਸ਼ੂ, ਜੇ ਸਭ ਤੋਂ ਵੱਡੀ ਬੁਰਾਈ ਹੈ ਇੰਡੀਆ ਦੇ ਵਿੱਚ, ਠੀਕ ਹੈ, ਆਪਾਂ ਪੰਜਾਬੀਆਂ, ਚਲੋ Punjab Tak ਦੀ ਗੱਲ ਕਰ ਲਈਏ ਤਾਂ ਉਹਦੇ ਪਿੱਛੇ ਸਭ ਤੋਂ ਵੱਡਾ ਰੂਟ ਕਾਜ਼ ਰਿਸ਼ਵਤਖੋਰੀ ਹੈ, ਕਰਪਸ਼ਨ ਹੈ। ਠੀਕ ਹੈ, ਉਹ ਤੋਂ ਜੇ ਕੋਈ ਬੇਲਾਗ ਹੈਗਾ, ਜੇ ਕੋਈ ਹੋਰ ਗਲਤੀ ਹੋ ਵੀ ਜਾਂਦੀ ਹੈ, ਉਹ ਮਾਫ ਕਰ ਦੇਣੀ ਚਾਹੀਦੀ ਹੈ। ਠੀਕ ਹੈ, ਅਤੇ ਉਹਨੇ ਤਾਂ ਕੋਈ ਇਸ ਤਰ੍ਹਾਂ ਦੀ ਗਲਤੀ ਵੀ ਨਹੀਂ ਕੀਤੀ ਵੀ ਕਿਸੇ ਦੇ ਵਿਰੁੱਧ 'ਚ ਖੇਡਿਆ ਹੋਵੇ, ਕਿਸੇ ਵਿਰੁੱਧ ਚੱਲਿਆ ਹੋਵੇ, ਕੋਈ ਆਪਦੇ ਮਹਿਕਮੇ 'ਚ ਰਹਿੰਦੇ ਪੁੱਠੇ ਕੰਮ ਕੀਤੇ ਹੋਣ। ਠੀਕ ਹੈ, ਕਈ ਚੀਜ਼ਾਂ ਇਸ ਤਰ੍ਹਾਂ ਦੇ ਜਿਹੜੇ ਸੈਲੀਬ੍ਰਿਟੀ ਹੁੰਦੇ ਨੇ ਉਹ ਆਪ ਹੁਦਰੀ ਗੱਲ ਕਰ ਜਾਂਦੇ ਨੇ, ਪਰ ਆਪ ਹੁਦਰੀ ਗੱਲ ਕਰਨ 'ਚ ਵੀ ਉਹਦੇ ਵਿੱਚ ਇਹ ਦੱਸੋ ਵੀ ਕੀ ਉਹਦਾ ਪਰਸਨਲ ਇੰਟਰਸਟ ਹੈ ਕੋਈ। ਬਲਕਿ ਹਰੇਕ ਗੱਲ 'ਚ ਜਿਹੜੀ ਲੋਕਾਂ ਨੂੰ ਮਾੜੀ ਵੀ ਲੱਗਦੀ ਹੈ, ਉਹਦੇ ਵਿੱਚ ਵੀ ਪਬਲਿਕ ਇੰਟਰਸਟ ਛੁਪਿਆ ਹੁੰਦਾ ਉਹਨਾਂ ਦਾ, ਅਤੇ ਪਬਲਿਕ ਇੰਟਰਸਟ 'ਚ ਕੰਮ ਕਰਨ ਵਾਲਾ ਇਮਾਨਦਾਰ ਬੰਦਾ ਹੋਵੇ ਅਤੇ ਫਿਰ ਉਹਨੂੰ ਇਗਨੋਰ ਕਰਨਾ ਪੰਜਾਬ ਦੇ ਹਿੱਤ 'ਚ ਹੈ। ਅਤੇ ਫਿਰ ਮੈਨੂੰ ਇਹ ਦੱਸ ਦਿਓ ਵੀ ਸਾਰੀ ਇਲੈਕਸ਼ਨ ਦੇ ਦੌਰਾਨ ਉਹਨੂੰ ਕਿਸੇ ਨੇ ਅਪਰੋਚ ਕੀਤਾ ਵੀ ਤੁਸੀਂ ਜੀ ਜਾਓ ਕੰਮ ਕਰੋ? ਨੋ ਡਾਊਟ ਉਹਨਾਂ ਦੀ ਨੇੜਤਾ ਹੈਗੀ ਹੈ ਉੱਪਰ ਗਾਂਧੀ ਪਰਿਵਾਰ ਨਾਲ, ਪ੍ਰਿਯੰਕਾ ਜੀ ਉਹਨਾਂ ਦੇ ਘਰੇ ਆ ਕੇ ਉਹਨਾਂ ਦੀ ਮਿਸਿਸ ਦਾ ਪਤਾ ਵੀ ਲੈ ਕੇ ਗਏ, ਸਾਰਾ ਕੁਛ ਕਰਕੇ ਗਏ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇਨਵੋਲਵ ਕਰਨਾ ਬਣਦਾ ਸੀ, ਤਾਂ ਘੱਟੋ ਘੱਟ ਜਿਹੜੀ ਮਤਲਬ ਕਿ ਇੱਕ ਅੱਧੀ ਸੀਟ ਆਪਾਂ ਹੋਰ ਜਿੱਤ ਸਕਦੇ ਸੀ। ਉਹਨਾਂ ਨੂੰ ਜੇ ਨਹੀਂ ਇਨਵੋਲਵ ਕੀਤਾ ਜਾਂ ਉਹਨਾਂ ਨੂੰ ਇਗਨੋਰ ਕੀਤਾ ਗਿਆ ਤਾਂ ਕੁਦਰਤੀ ਹੈ congress ਨੇ ਖਮਿਆਜਾ ਭੁਗਤਿਆ ਉਸ ਚੀਜ਼ ਦਾ।
ਕੀ ਕਾਰਨ ਦੇਖਦੇ ਹੋਗੇ ਕਿਉਂ ਨਹੀਂ ਉਹਨਾਂ ਨੂੰ ਨੇੜੇ ਲਿਆਂਦਾ ਗਿਆ ਪ੍ਰਚਾਰ ਲਈ? ਤੁਹਾਡੀ ਤਾਂ ਗੱਲਬਾਤ ਹੋਈ ਹੋਊ, ਕੀ ਕਾਰਨ ਕੀ ਸਮਝਦੇ ਹੋ?
ਦੇਖੋ, ਪਾਰਟੀਆਂ 'ਚ ਇੱਕ ਡਰ ਹੁੰਦਾ ਵੀ ਯਾਰ ਜੇ ਉਹ ਅੱਗੇ ਆ ਗਿਆ ਤਾਂ ਕੁਦਰਤੀ ਹੈ ਲੋਕ ਉਹਨੂੰ ਸੁਣਨਗੇ, ਲੋਕ ਉਹਦੀ ਕਦਰ ਕਰਦੇ ਨੇ ਦਿਲੋਂ। ਦੇਖੋ, ਬੜੀ ਸਿੱਧੀ ਗੱਲ ਹੈ ਜੀ, ਇੱਕ ਫੈਕਟਰ ਜਿਹੜਾ ਦੇਖੋ ਹੁਣ ਆਪਾਂ ਡਿਸਕਸ ਕਰ ਰਹੇ ਸੀ ਕਰਪਸ਼ਨ ਦੇ ਵਿੱਚ congress ਦੇ, ਅਕਾਲੀਆਂ ਦੇ ਲੋਕਾਂ ਦਾ ਨਾਂ ਜੁੜਿਆ। ਠੀਕ ਹੈ, ਹਜੇ ਤੱਕ ਭਗਵੰਤ ਮਾਨ ਨੇ ਵੀ, ਜਿਹਨੇ ਕੋਈ ਬੰਦਾ ਨਹੀਂ ਛੱਡਿਆ ਐਲੀਗੇਸ਼ਨ ਲਾਏ ਬਿਨਾਂ ਕਰਪਸ਼ਨ ਦਾ, ਉਹਨੇ ਆਪਣੇ ਕਿਤੇ Navjot Sidhu 'ਤੇ ਇਸ ਐਂਗਲ ਤੋਂ ਕੋਈ ਓਬਜੈਕਸ਼ਨ ਲਾਇਆ ਵੀ ਜੀ ਉਹਦੇ ਹਾਲਾਂਕਿ ਪਰਿਵਾਰਕ ਤੌਰ 'ਤੇ ਖਾਨਦਾਨ ਬਾਰੇ ਵੀ ਉਹ ਗਲਤ ਬੋਲ ਲਏ, ਸਾਰਾ ਕੁਛ ਕਰ ਲਿਆ, ਜੋ ਭੰਡੀ ਪੱਟਣੀ ਸੀ ਕਰਤੀ, ਪਰ ਮੈਨੂੰ ਇਹ ਦੱਸੋ ਕਦੇ ਵੀ ਉਹਨਾਂ ਨੇ ਇਹ ਕਿਹਾ ਵੀ Navjot Singh Sidhu ਇਸ ਸਕੈਂਡਲ ਦੇ ਵਿੱਚ ਇਨਵੋਲਵ ਹੈ? ਠੀਕ ਹੈ, ਜਾਂ ਉਹਦੇ ਨਾਲ ਬੰਦੇ ਜਿਹਨੇ ਕੰਮ ਕਰਦੇ। ਹੁਣ ਮੇਰਾ ਕੋਈ ਐਂ ਤਾਂ ਨਹੀਂ ਵੀ congress ਦੇ ਵਿੱਚ ਮੈਨੂੰ ਸਿੱਧੂ ਤੋਂ ਬਿਨਾਂ ਮੈਨੂੰ ਕੋਈ ਜਾਣਦਾ ਨਹੀਂ, ਮੈਨੂੰ ਸਾਰੇ ਜਾਣਦੇ ਨੇ, ਸਾਰਿਆਂ ਨਾਲ ਮੇਰਾ ਜਾਣੀ ਕਹਿ ਲਓ ਆਉਣ ਜਾਣ ਵੀ ਹੈ, ਸਭ ਕੁਛ ਹੈ। ਪਰ ਗੱਲ ਇਹ ਹੈ ਵੀ ਇੱਕ ਬੰਦੇ ਨੂੰ ਕਿਸੇ ਕ੍ਰੈਡੀਬਿਲਟੀ ਵਾਲੇ ਦੇ ਨਾਲ ਹੀ ਲੱਗ ਕੇ ਚੱਲਣਾ ਚਾਹੀਦਾ। ਇਹ ਨਹੀਂ ਹੁੰਦਾ ਤੁਸੀਂ ਕੁਛ ਬਣੋ ਨਾ ਬਣੋ। ਹੁਣ ਮੈਂ ਪੜ੍ਹਾਈ ਲਿਖਾਈ ਉਹਦੀ ਨੌਕਰੀ ਵਾਸਤੇ ਕੀਤੀ ਸੀ, ਪਰ ਲੋਕਾਂ ਨੇ ਮੈਨੂੰ, ਜੋ ਮੈਂ ਨੌਕਰੀ ਛੱਡ ਕੇ ਆਇਆ, ਲੋਕਾਂ ਨੇ ਮੈਨੂੰ MLA ਬਣਾਤਾ। ਇਹ ਕੋਈ ਕ੍ਰੈਡਿਟ ਸੀਗਾ? ਕੋਈ ਮੇਰੀ ਬੈਕਗਰਾਊਂਡ ਉਹਨਾਂ ਨੇ ਦੇਖੀ, ਲੋਕਾਂ ਦਾ ਜਿਹਨਾਂ ਦਾ ਵਾਹ ਪਿਆ ਸੀ, ਉਹਨੂੰ ਪਤਾ ਸੀ ਵੀ ਕਿਹੋ ਜਿਹਾ ਬੰਦਾ ਹੈ। ਉਹਨਾਂ ਨੇ ਮੈਨੂੰ 95 ਬੰਦੇ ਹਰਾ ਤੇ ਪੰਜਾਬ ਦੇ, ਠੀਕ ਹੈ, ਆਹ ਨਾਲ ਆਪਣੇ ਸਰੂਗੜ੍ਹ ਹਰਾਤਾ, ਨਾਲ ਜਾਣੀ ਬੁੱਧ ਰਾਮ ਜੀ, ਠੀਕ ਹੈ, ਪ੍ਰਿੰਸੀਪਲ ਰਹੇ ਸੀ, 5 MA ਕੀਤੀਆਂ, ਉਹ ਮਹਿਜ਼ ਉਦੋਂ 1200 1300 ਵੋਟਾਂ 'ਤੇ ਜਿੱਤੇ ਸੀਗੇ ਅਤੇ ਮੈਂ ਇੱਥੇ ਮਾਰਜਨ ਇੰਨੇ 'ਤੇ ਜਿੱਤ ਰਿਹਾ।
ਬਹੁਤ ਥੋੜ੍ਹੀ ਵੋਟ ਤੇ, ਬਿਲਕੁਲ ਤੁਹਾਡਾ ਮਾਰਜਨ ਬਹੁਤ ਸੀ।
ਫਿਰ ਕੋਈ ਕਾਰਨ ਤਾਂ ਹੋਊ, ਮਾਨਸਾ 'ਚ ਮੈਂ ਰਿਹਾ ਨਹੀਂ ਕਦੇ, ਕੋਈ ਕਾਰਨ ਤਾਂ ਹੋਊ। ਠੀਕ ਹੈ, ਅਤੇ ਅੱਜ ਜੇ ਲੋਕ ਸੇਵਾ ਕਰਨ ਵਾਸਤੇ ਜਾਂ ਕੋਈ ਹੋਰ ਹੈ, ਤੁਸੀਂ ਕੋਈ ਕਿਸੇ ਦੇ ਨਾਲ ਲੱਗਣਾ ਹੋਵੇ ਤਾਂ ਫਿਰ ਕੁਦਰਤੀ ਹੈ ਉਹਦੀ ਮੈਰਿਟ ਤਾਂ ਇਹ ਬਣਦੀ ਹੈ ਪਹਿਲਾਂ ਬੰਦਾ ਕ੍ਰੈਡੀਬਲ ਹੋਵੇ, ਅਤੇ ਕ੍ਰੈਡੀਬਿਲਟੀ ਦੇ ਕੇ ਸਿੱਧੂ ਸਾਹਿਬ ਨਾਲ ਲੱਗੇ।